ਤਾਂ ਤਰਨ ਤਾਰਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ, ਨਾਮਜ਼ਦਗੀ ਪੱਤਰ ਦਾਖਲ ਕੀਤਾ ਜਾਣਾ। ਅ, ਬਾਦਲ ਸਾਹਿਬ, ਪਹਿਲਾਂ ਤਾਂ ਚੋਣ ਦੀ ਗੱਲ ਕਰਾਂ ਜੀ, ਕਿਉਂਕਿ ਸਤਾਈ ਤੋਂ ਪਹਿਲਾਂ ਸੈਮੀਫਾਈਨਲ ਕਹਿ ਲਈਏ ਜੀ ਅੱਜ ਦੀ ਜਿਹੜੀ ਹੁਣ ਤਰਨ ਤਾਰਨ ਦੀ ਚੋਣ ਹੈ।
ਸਮਝ ਲਓ ਪੰਜਾਬ ਦੇ ਲੋਕਾਂ ਦੀ ਆਵਾਜ਼ ਹੈ।
ਹੂੰ
ਚਾਰ ਸਾਲ ਆ ਤੇ ਪੰਜ ਸਾਲ ਕਾਂਗਰਸ ਦੇ ਆ, ਜਿਹੜੇ ਨੌਂ ਸਾਲ ਟੱਪੇ ਐ, ਲੋਕੀ ਦੁਖੀ ਹੋ ਗਏ ਐ।
ਜੀ।
ਗੁੰਡਾ ਗਰਦੀ ਦਾ ਰਾਜ ਹੈ, ਲੁੱਟ ਖੋਹ ਚੱਲੀ ਜਾਂਦੀ ਹੈ, ਸਾਰਾ ਕੰਮ ਠੱਪ ਹੈ। ਸੋ ਪੰਜਾਬ ਦੇ ਲੋਕ ਹੁਣ ਬੜੇ ਕਲੀਅਰ ਹੈ, ਉਹ ਚਾਹੁੰਦੇ ਆਪਣੀ ਖੇਤਰੀ ਪਾਰਟੀ, ਕਿਉਂਕਿ ਯਾਦ ਆਉਂਦੇ ਵੱਡੇ ਬਾਦਲ ਸਾਹਿਬ ਦਾ ਰਾਜ।
ਜੇ ਪੰਜਾਬ ਦੀ ਗੱਲ ਕਰਾਂ ਜੀ, ਕਈ ਖੇਤਰੀ ਮੁੱਦੇ ਆ ਜਿਨ੍ਹਾਂ ਦਾ ਤੁਸੀਂ ਹਮੇਸ਼ਾ ਜ਼ਿਕਰ ਕਰਦੇ ਹੋ, ਤੁਹਾਡੀ ਪਾਰਟੀ ਵੀ ਜ਼ਿਕਰ ਕਰਦੀ ਆ, ਪਰ ਹੱਲ ਦੀ ਗੱਲ ਕਰਾਂ ਅਜੇ ਤੱਕ ਕੋਈ ਹੱਲ ਉਹਨਾਂ ਮੁੱਦਿਆਂ ਦਾ ਨਹੀਂ ਮਿਲ ਸਕਿਆ।
ਦੇਖੋ, ਮੁੱਦੇ ਕਈ ਐਜੇ ਹੁੰਦੇ ਆ ਜਿਹੜੇ ਸੈਂਟਰ ਨੇ ਹੱਲ ਕਰਨੇ ਹੁੰਦੇ ਆ, ਕਿ ਜਦੋਂ ਤੱਕ ਤੁਹਾਡੀ ਤਾਕਤ ਉੱਥੇ ਨਾ ਨਾਲ ਵਿੱਚ ਹੋਏ ਤੇ ਕਾਫੀ ਹੱਦ ਤੱਕ ਹੋ ਜਾਂਦੇ ਆ।
ਜੀ।